ਬੀਤੇ ਦਿਨ ਪਟਿਆਲਾ ਦੇ ਸ਼ੇਰਾਵਾਲਾ ਗੇਟ ਵਿਖੇ ਮਦਰਾਸੀ ਡੋਸੇ ਵਾਲੇ ਤੇ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ ਕੀਤੀ ਕਾਰਵਾਈ ਤੋਂ ਬਾਅਦ ਅੱਜ ਪਟਿਆਲਾ ਬੀਜੇਪੀ ਆਗੂ ਵਰੁਣ ਜਿੰਦਲ ਅਤੇ ਵਿਰੋਧੀ ਧਿਰ ਦੇ ਨੇਤਾ ਅਤੁਲ ਜੋਸ਼ੀ ਮਦਰਾਸੀ ਡੋਸੇ ਵਾਲੇ ਦੇ ਹੱਕ ਵਿੱਚ ਆਏ। ਵਰੁਣ ਜਿੰਦਲ ਅਤੇ ਅਤੁਲ ਜੋਸ਼ੀ ਨੇ ਕਿਹਾ ਕਿ ਕੱਲ੍ਹ ਬੜੀ ਹੀ ਮੰਦਭਾਗੀ ਗੱਲ ਹੋਈ ਹੈ, ਜਿਹੜੀ ਕਿ ਪੁਲਿਸ ਵਾਲਿਆਂ ਵੱਲੋਂ ਮਦਰਾਸੀ ਡੋਸੇ ਵਾਲੇ ਦੇ ਵਰਕਰਾਂ ਤੇ ਲੱਤਾਂ ਮਾਰੀਆਂ ਗਈਆਂ ਨੇ। ਮੌਕੇ ਦੀ ਵੀਡੀਓ ਤੁਹਾਡੇ ਸਾਹਮਣੇ ਆ ਗਈ ਹੈ, ਤੁਸੀਂ ਵੇਖ ਸਕਦੇ ਹੋ।
ਕੱਲ੍ਹ ਬਹੁਤ ਹੀ ਦੁਰਭਾਗਿਆਪੂਰਨ ਜਿਹੜੀ ਘਟਨਾ ਸ਼ੇਰਾਂ ਵਾਲੇ ਗੇਟ ਮਦਰਾਸੀ ਡੋਸੇ ਦੇ ਹੋਈ ਹੈ, ਜੋ ਕਿ ਇੱਕ ਵਪਾਰੀ ਨੇ ਤੇ ਬਾਹਰ ਤੋਂ ਵਪਾਰ ਕਰਨ ਪਟਿਆਲੇ ਆਏ ਹੋਏ ਨੇ, ਬੜੇ ਸਾਲਾਂ ਤੋਂ ਉਰੇ ਵਪਾਰ ਕਰ ਰਹੇ ਨੇ, ਰੋਜ਼ਗਾਰ ਵੀ ਮਿਲਦਾ ਹੈ, ਕਿਉਂਕਿ ਅਗਰ ਕੁਝ ਵੇਚ ਰਹੇ ਨੇ ਇਹ ਤਾਂ ਸਮਾਨ ਤਾਂ ਸਾਰਾ ਪਟਿਆਲੇ ਦੇ ਵਿੱਚੋਂ ਹੀ ਲਿੱਤਾ ਜਾਂਦਾ ਹੈ ਤੇ ਰੋਜ਼ਗਾਰ ਉਰੇ ਦੇ ਲੋਕਾਂ ਨੂੰ ਦਿੰਦੇ ਵੀ ਨੇ ਨਾਲ। ਜਿਹੜੀ ਸਭ ਤੋਂ ਮਾੜੀ ਗੱਲ ਕੱਲ੍ਹ ਹੋਈ, ਇਹਨਾਂ ਦੇ ਜਿਹੜਾ ਇੱਕ ਵਰਕਰ ਸੀਗੇ, ਇੱਕ ਪੁਲਿਸ ਵਾਲੇ ਨੇ ਉਹਦੇ ਲੱਤ ਮਾਰੀ, ਉਹ ਬਹੁਤ ਹੀ ਮੰਦਭਾਗਾ ਸੀਗਾ। ਅੱਜ ਸਾਡੇ ਨਾਲ ਸਾਡੇ ਓਪੋਜੀਸ਼ਨ ਦੇ ਸਾਡੇ ਜਿਹੜੇ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ, ਜੋਸ਼ੀ ਜੀ, ਅਤੁਲ ਜੋਸ਼ੀ ਜੀ, ਉਹ ਸਾਡੇ ਵਿੱਚ ਉਰੇ ਇਸ ਵਿਸ਼ੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਵੀ ਦੇਣਗੇ ਤੇ ਪਾਰਟੀ ਵੱਲੋਂ ਜਿਹੜਾ ਆਪਣਾ ਜੋ ਵੀ ਗੱਲਬਾਤ ਹੈ ਉਹ ਇਹ ਸਾਰੀ ਕਰਨਗੇ। ਅਤੁਲ ਜੀ।
ਹਾਂਜੀ ਸਭ ਤੋਂ ਪਹਿਲਾਂ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ, ਪਟਿਆਲਾ ਵੱਲੋਂ ਜੋ ਕੱਲ੍ਹ ਘਟਨਾ ਹੋਈ ਹੈ, ਇਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ, ਕਿਉਂਕਿ ਕੱਲ੍ਹ ਜੋ ਹੋਇਆ ਇਹ ਇੱਕ ਸਾਡੇ ਪਟਿਆਲੇ ਦੇ ਵਪਾਰੀ ਦੇ ਨਾਲ ਬਹੁਤ ਮਾੜੇ ਤਰੀਕੇ ਨਾਲ ਜੋ ਕਾਰਵਾਈ ਕੀਤੀ ਗਈ ਹੈ ਤੇ ਉਹ ਕਾਰਵਾਈ ਕਰਨ ਦਾ ਜਿਹੜਾ ਤਰੀਕਾ ਸੀ, ਕਿਸੇ ਦੀ ਵੀ ਵਪਾਰੀ ਦੀ ਦੁਕਾਨ ਦੇ ਅੰਦਰ ਵੜ ਕੇ ਉਹਨੂੰ ਲੱਤਾਂ ਮਾਰਨੀਆਂ, ਉਹਨਾਂ ਦਾ ਸਮਾਨ ਦੁਕਾਨ ਦੇ ਅੰਦਰੋਂ ਚੱਕ ਕੇ ਰੱਖਣਾ ਤੇ ਇਸ ਤਰੀਕੇ ਨਾਲ।
ਜਿਵੇਂ ਸ਼ਾਇਦ ਕਿਸੇ ਨਾਲ ਆਪਾਂ ਕੋਈ ਗੁੰਡਾਗਰਦੀ ਵਾਲਾ ਕੰਮ ਕਰਦੇ ਆ, ਉਸ ਤਰੀਕੇ ਨਾਲ ਕੰਮ ਹੋਇਆ। ਅਸੀਂ ਭਾਰਤੀ ਜਨਤਾ ਪਾਰਟੀ ਪਟਿਆਲਾ ਵੱਲੋਂ ਕਾਰਪੋਰੇਸ਼ਨ ਦੇ ਵਿੱਚ ਅਸੀਂ ਜਿੰਨੇ ਵੀ ਕਾਉਂਸਲਰ ਆ, ਅਸੀਂ ਇਸ ਗੱਲ ਦੀ ਸਖਤ ਨਿੰਦਾ ਕਰਦੇ ਹਾਂ ਕਿ ਕਾਰਪੋਰੇਸ਼ਨ ਦੀ ਜੋ ਕਾਰਵਾਈ ਹੈ, ਉਹ ਬਹੁਤ ਮਾੜੇ ਤਰੀਕੇ ਨਾਲ ਹੋਈ ਹੈ। ਉਹਦਾ ਇੱਕ ਮੈਸੇਜ ਪਟਿਆਲੇ ਦੇ ਵਪਾਰੀਆਂ ਵਾਸਤੇ ਬਹੁਤ ਮਾੜਾ ਗਿਆ ਹੈ। ਵਪਾਰੀਆਂ ਦੇ ਮਨ 'ਚ ਡਰ ਹੈ ਇਸ ਗੱਲ ਦਾ ਕਿ ਜਿਵੇਂ ਕਾਰਪੋਰੇਸ਼ਨ ਨੇ ਕਾਰਵਾਈ ਕੀਤੀ ਹੈ, ਕੱਲ੍ਹ ਨੂੰ ਕਿਸੇ ਨਾਲ ਵੀ ਇਸ ਬਦਤਮੀਜ਼ੀ ਨਾਲ, ਕਿਉਂਕਿ ਅਸੀਂ ਵਪਾਰੀਆਂ ਨੂੰ ਦੇ ਤਾਂ ਕੁਝ ਸਕਦੇ ਨਹੀਂ, ਵਪਾਰੀ ਟੈਕਸ ਭਰਦਾ ਹੈ ਜਿਹਦੇ ਨਾਲ ਸਰਕਾਰ ਚੱਲਦੀ ਹੈ, ਤੇ ਸਰਕਾਰ ਦੇ ਮੁਲਾਜ਼ਮ ਆ ਕੇ ਵਪਾਰੀ ਨਾਲ ਇਸ ਤਰੀਕੇ ਨਾਲ ਮਾੜਾ ਬਿਹੇਵ ਕਰਨ, ਇਹ ਬਹੁਤ ਹੀ ਮਾੜੀ ਗੱਲ ਹੈ। ਅਸੀਂ ਭਾਰਤੀ ਜਨਤਾ ਪਾਰਟੀ ਪਟਿਆਲਾ ਵੱਲੋਂ, ਮਹਾਰਾਣੀ ਪਰਨੀਤ ਕੌਰ ਜੀ ਵੱਲੋਂ, ਬੀਬਾ ਜੈਇੰਦਰ ਕੌਰ ਜੀ ਵੱਲੋਂ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਵੱਲੋਂ ਇਹ ਪਟਿਆਲੇ ਦੇ ਵਪਾਰੀਆਂ ਨੂੰ ਅਸੀਂ ਅਸ਼ੋਰੈਂਸ ਦੇਣੀ ਚਾਹੁੰਦੇ ਹਾਂ ਵੀ ਜੇ ਕਿਤੇ ਵੀ ਪਟਿਆਲੇ ਦੇ ਵਪਾਰੀਆਂ ਨਾਲ ਕੋਈ ਵੀ ਧੱਕਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਕੋਈ ਮੁਲਾਜ਼ਮਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਧੱਕਾ ਹੋਏਗਾ, ਭਾਰਤੀ ਜਨਤਾ ਪਾਰਟੀ ਡਟ ਕੇ ਉਹਨਾਂ ਦੇ ਨਾਲ ਖੜੇਗੀ, ਉਹਨਾਂ ਦਾ ਸਾਥ ਦੇਵੇਗੀ। ਤੇ ਜੋ ਕੱਲ ਇਹ ਹੋਇਆ, ਅਸੀਂ ਇਹਦੀ ਸਖਤ ਨਿੰਦਾ ਕਰਦੇ ਹੋਏ ਇਹ ਦੁਬਾਰਾ ਵਾਰਨਿੰਗ ਦਿੰਦੇ ਹਾਂ, ਜੇ ਕਿਸੇ ਵੀ EMPLOYEE ਨੇ ਜਾਂ ਪ੍ਰਸ਼ਾਸਨ ਦੇ ਬੰਦਿਆਂ ਨੇ ਕਿਤੇ ਵੀ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਨਾਂ ਦੇ ਖਿਲਾਫ ਝੰਡਾ ਬੁਲੰਦ ਕਰਾਂਗੇ, ਅਸੀਂ ਪ੍ਰਦਰਸ਼ਨ ਕਰਾਂਗੇ। ਅਸੀਂ ਜੋ ਵੀ ਪਾਰਟੀ ਵੱਲੋਂ ਸਾਨੂੰ ਹੁਕਮ ਆਏਗਾ, ਆਪਣੇ ਸ਼ਹਿਰੀਆਂ ਵਾਸਤੇ, ਆਪਣੇ ਪਟਿਆਲਵੀਆਂ ਵਾਸਤੇ, ਆਪਣੇ ਵਪਾਰੀਆਂ ਵਾਸਤੇ, ਉਹਨਾਂ ਦਾ ਸਾਥ ਦੇਣ ਵਾਸਤੇ ਅਸੀਂ ਬਰਾਬਰ ਖੜਾ। ਨਹੀਂ ਕਹਿ ਸਕਦੇ, ਉਹ ਡੋਸੇ ਵਾਲੇ ਦੱਸ ਸਕਦੇ ਆ ਵੀ ਇਹਦੇ ਪਿੱਛੇ ਕੀ ਕਾਰਨ ਹੈ, ਪਰ ਸਾਨੂੰ ਇਸ ਗੱਲ ਦੀ ਤਕਲੀਫ ਹੋਈ ਹੈ ਵੀ ਕਾਰਵਾਈ ਕਰਨ ਦਾ ਤਰੀਕਾ ਬਹੁਤ ਗਲਤ ਸੀ।
ਤੁਹਾਨੂੰ ਲੱਗਦਾ ਹੈ ਕਿ ਜੇ ਇਸ ਤਰੀਕੇ ਦਾ ਮਾਹੌਲ ਹੋਏਗਾ ਜਾਂ ਇਸ ਤਰੀਕੇ ਨਾਲ ਨਗਰ ਨਿਗਮ ਕਾਰਵਾਈਆਂ ਕਰੇਗੀ, ਜਿਹੜੇ ਬਾਹਰੋਂ ਆਏ ਲੋਕ ਨੇ, ਬਾਬਾ ਬਾਬਾ ਉਹਨੂੰ ਕਹਿ ਲੈਂਦੇ ਕਿ ਬਾਹਰ ਦਾ ਸਵਾਦ ਲੈ ਕੇ ਆਏ ਨੇ, ਉਹ ਕਿੱਥੇ ਲਾਉਣਗੇ ਆਪਣਾ ਕੰਮ?
ਦੇਖੋ ਬ੍ਰਦਰ, ਬਾਹਰ ਵਾਲੇ ਤਾਂ ਹੈ ਹੀ ਆ, ਬਾਹਰ ਵਾਲੇ ਕੁਝ ਅੱਛਾ ਸੋਚ ਕੇ ਪੰਜਾਬ ਵੱਲ ਆਉਂਦੇ ਆ, ਪਰ ਜੇ ਅਸੀਂ ਪੰਜਾਬ 'ਚ ਐਸਾ ਮਾਹੌਲ ਦਵਾਂਗੇ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਹਾਡੇ ਸਾਰਿਆਂ ਦੇ ਬਦੌਲਤ ਆ ਜਿਹੜੀ ਸਾਡੀ ਸੋਸ਼ਲ ਮੀਡੀਆ ਦੇ ਥਰੂ ਕੋਈ ਵੀ ਨਿਊਜ਼ ਹੈ, ਸਾਰੇ ਹਿੰਦੁਸਤਾਨ 'ਚ ਕੀ ਸਾਰੇ ਵਰਲਡ 'ਚ ਵਾਇਰਲ ਹੁੰਦੀ ਹੈ। ਸਾਡਾ ਇੱਕ ਮੈਸੇਜ, ਚਾਹੇ ਉਹ ਪਟਿਆਲੇ ਦਾ ਹੈ, ਚਾਹੇ ਉਹ ਪੰਜਾਬ ਦਾ ਹੈ, ਬੜਾ ਇੱਕ ਮਾੜਾ ਮੈਸੇਜ ਜਾਂਦਾ ਹੈ ਕਿ ਸਾਡੇ ਉਰੇ ਕਿਸ ਮਾਹੌਲ ਦੇ ਵਿੱਚ ਵਪਾਰੀ ਕੰਮ ਕਰ ਰਿਹਾ ਹੈ। ਨਗਰ ਨਿਗਮ ਬਹੁਤ ਦੇਰ ਤੋਂ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਪਰ ਪਹਿਲੀ ਵਾਰ ਅਸੀਂ ਦੇਖਿਆ ਹੈ ਕਿ ਨਗਰ ਨਿਗਮ ਨੇ ਇਸ ਤਰੀਕੇ ਨਾਲ ਇੱਕ ਵਪਾਰੀ ਨਾਲ ਸ਼ਰੇਆਮ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਧੱਕਾ ਕੀਤਾ।
ਪਰ ਲੱਗਦਾ ਨਹੀਂ ਕਿ ਜੇਕਰ ਇੰਨੇ ਐਕਸ਼ਨ ਇੰਨੇ ਗੰਭੀਰ ਸੀਗਾ ਨਗਰ ਨਿਗਮ ਤੇ ਸ਼ਹਿਰ ਦੇ ਵਿੱਚ ਕਈ ਨਜਾਇਜ਼ ਬਿਲਡਿੰਗਾਂ ਦਾ ਸਵਾਲ ਉੱਠਦਾ ਹੈ, ਅਕਸਰ ਇਹ ਕੰਪਲੇਂਟਾਂ ਪਹੁੰਚਦੀਆਂ ਨੇ, ਲੇਕਿਨ ਉਸ ਦੇ ਉੱਪਰ ਇਹ ਕਾਰਵਾਈ ਨਹੀਂ ਹੋਈ?
ਦੇਖੋ, ਸਾਡਾ ਕਹਿਣਾ ਹੈ ਵੀ ਕਾਰਵਾਈ ਕਰਨ ਦਾ ਤਰੀਕਾ ਗਲਤ ਹੈ। ਜਿੱਥੇ ਕਿਤੇ ਗਲਤੀ ਅਸੀਂ ਕਹਿੰਦੇ ਕਾਰਵਾਈ ਕਰ ਰਹੇ ਹਾਂ, ਉਹ ਇੱਕ ਕਾਰਪੋਰੇਸ਼ਨ ਦਾ ਆਪਣਾ ਮੈਟਰ ਹੈ, ਪਰ ਜੋ ਤਰੀਕਾ ਹੈ, ਵਪਾਰੀਆਂ ਨਾਲ ਬਿਹੇਵੀਅਰ ਹੈ, ਉਹ ਬਹੁਤ ਮਾੜਾ ਹੈ। ਵਪਾਰੀਆਂ ਦੇ ਵਿੱਚ ਇੱਕ ਬਹੁਤ ਵੱਡੀ ਨਿਰਾਸ਼ਾ ਹੋਈ ਹੈ ਕੱਲ ਤੋਂ ਬਾਅਦ, ਕਿਉਂਕਿ ਆਮ ਆਦਮੀ ਪਾਰਟੀ ਦਿੱਲੀ ਤੋਂ ਨਿਕਲ ਕੇ ਆਈ ਹੈ ਤੇ ਦਿੱਲੀ ਦੇ ਵਿੱਚ ਇਹਨਾਂ ਦਾ ਜਿਹੜਾ ਬੇਸ ਹੈ ਉਹ ਵਪਾਰੀ ਸੀ। ਅੱਜ ਪੰਜਾਬ 'ਚ ਆ ਕੇ ਵਪਾਰੀਆਂ ਨਾਲ ਇਸ ਤਰ੍ਹਾਂ ਵਿਤਕਰਾ ਕਰ ਰਹੇ ਹੈ, ਇਸ ਤਰ੍ਹਾਂ ਧੱਕਾ ਕਰ ਰਹੇ ਹੈ, ਤੇ ਬਹੁਤ ਹੀ ਮਾੜੀ ਗੱਲ ਹੈ। ਕਾਰਵਾਈ ਦੇ ਪਿੱਛੇ ਅਸੀਂ ਗੱਲ ਕਰ ਰਹੇ ਹਾਂ ਵੀ ਕਾਰਪੋਰੇਸ਼ਨ, ਚਾਹੇ ਉਹ ਕਮਿਸ਼ਨਰ ਸਾਹਿਬ ਦਾ ਹੁਕਮ ਹੈ, ਮੇਅਰ ਸਾਹਿਬ ਦਾ ਹੁਕਮ ਹੈ, ਅਸੀਂ ਤਾਂ ਇਹੀ ਕਹਾਂਗੇ ਕਿ ਇਸ ਚੀਜ਼ ਦੇ ਉੱਪਰ ਨੱਥ ਪਾਣੀ ਚਾਹੀਦੀ ਹੈ। ਵਪਾਰੀਆਂ ਨੂੰ ਇੱਜ਼ਤ ਦੇ ਨਾਲ, ਜਿੱਥੇ ਵੀ ਕਿਤੇ ਦਿੱਕਤ ਹੈ, ਕੋਈ ਪਰੇਸ਼ਾਨੀ ਹੈ, ਇੱਜ਼ਤ ਦੇ ਨਾਲ ਉਹਦਾ ਹੱਲ ਕਰੋ। ਨੂੰ ਇਹੀ ਕਹਾਂਗੇ ਕਿ ਜੋ ਲੀਗਲ ਤਰੀਕੇ ਨਾਲ ਜੋ ਕਾਰਪੋਰੇਸ਼ਨ ਦਾ ਜੋ ਕਾਨੂੰਨੀ ਤੌਰ ਤੇ ਜੋ ਬਣਦਾ ਹੈ, ਉਸ ਤਰੀਕੇ ਨਾਲ ਰਿਸਪੈਕਟਫੁਲੀ ਜਿਹੜਾ ਕੰਮ ਕਰਨਾ, ਜਿੱਥੇ ਨਹੀਂ ਹੁੰਦਾ ਉੱਥੇ ਕਾਨੂੰਨ ਵੀ ਕਹਿੰਦਾ, ਕਾਨੂੰਨ ਦੇ ਥਰੂ ਤੁਸੀਂ ਕਾਰਵਾਈ ਕਰ ਸਕਦੇ ਹੋ। ਪਰ ਜੋ ਸਾਰਿਆਂ ਨੇ ਅਸੀਂ ਕੱਲ ਦੇਖਿਆ, ਕਿਸੇ ਦੀ ਦੁਕਾਨ ਦੇ ਅੰਦਰ ਵੜ ਕੇ ਉਹਨੂੰ ਲੱਤਾਂ ਮਾਰ ਕੇ ਉਹਦਾ ਸਮਾਨ ਚੱਕਣਾ, ਉਹ ਬਹੁਤ ਮਾੜੀ ਗੱਲ ਹੈ।
ਸਰ, ਉਸ ਵਿਅਕਤੀ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਜਿਹਦੇ ਵੱਲ?
ਬਿਲਕੁਲ ਕਾਨੂੰਨ ਦੇ ਹਿਸਾਬ ਨਾਲ ਜੋ ਬਣਦੀ ਕਾਰਵਾਈ ਹੈ, ਕਿਸੇ ਦੀ ਦੁਕਾਨ ਦੇ ਅੰਦਰ ਵੜ ਕੇ ਜੇ ਕਿਸੇ ਨਾਲ ਧੱਕਾ ਕਰ ਰਹੇ, ਜੋ ਬਣਦੀ ਕਾਰਵਾਈ ਹੈ ਉਹਦੇ ਖਿਲਾਫ ਕਰਨੀ ਚਾਹੀਦੀ।
मैं भी लगाया, सामने वाले लगाए सी, गलती है। वो आए सी, कमेटी वाला आए सी, उसका पता लग गया, शटर बंद हो गया सामने वाला से। मेरा तवा भी अंदर आके अंदर दुकान के अंदर करने के बाद चक्के से मेरा दुकान पे वीडियो चल रहा, कैमरा चल रहा है। वो आने से पहले वो शटर क्यों बंद करे थी सामने वाला? मेरा तवा चक्के ना, उसका भी तवा चकना चाहिए। दोनों बराबर चक लो, दोनों बराबर बंद करो।
ਜਾਣ ਕੇ ਨਹੀਂ, ਜਾਣ ਕੇ।
पहले भी वार्निंग दी थी, कहते उठाया था, क्या बात हुई?
नहीं सर, पहले वार्निंग दे सी, बाहर टेबल लगाने के लिए वार्निंग दी है, गलती है। वो भी लगाई सी, मैं भी लगाया बाहर, वो गलती है, मैं मानता हूँ। अभी आई सी घर से आए हुए हैं, चलो मेरे पास तवा चक्र, तीन टेबल चक्र, उधर तीन टेबल चक्र, चार टेबल चक्र, वो बात नहीं है। वो आने से पहले वो शटर बंद हो गया सी, मेरे को पता नहीं सी, मैं मद्रास से आई ना, ये लोकल वाला बंदे ना। वो भैया बार बार आ रहे हैं, वो बार बार आ रहा है।
ये पहली बार तो नहीं हो रहा, ये तो नगर निगम वाले 4-5 बार आके आपको बोल चुके हैं ना, फिर भी आप हटा नहीं रहे ना।
दोनों हटाने मेरे की बात नहीं करना सर। वो आने से पहले यार कोई शटर बंद कर रहा थी, वो किसी ने ऊपर से फोन कर रहा थी, मैं आ रहा हूँ, शटर बंद करो। तो मेरे को कोई बंदा नहीं, मैं मद्रास से आई ना।
ਜਾਣ ਨਹੀਂ, ਪੂਰੇ ਸ਼ਹਿਰ 'ਚ ਤੁਹਾਨੂੰ ਕੱਲਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕੀ ਲੱਗਦਾ?
भैया मैं की कर रहा थी, मैं कोई गलत माल नहीं बेच रहे थे, दो नंबर माल नहीं बेच रहे, हाँ, खाना पीना माल बेच रहे सी, कोई जगह नहीं सी बात दो तीन टेबल लाया सी, पहले भी बुढ़े चक्का मैंने मना, वो मना करे सी, मैं कम कर रहा।
ये तुम्हारे साथ ही धक्का कर रहे हैं अकेले, और भी मार्केट में बाहर सामान पड़ा हुआ है।
धक्का मेरे का कर रहा, क्यों सामने वाला का क्यों नहीं कर रहे? उसके पास पैसे ले हुए नहीं है, मुझे बता देना। दोनों का मेरा उधर एक तवा चक रहा, उधर दो टेबल चक रहा, मेरे से एक तवा चक रहा, दो टेबल चक रहा, मैं अंदर दुकान तक लेके हुआ इसे। उसके बाद भी आप मेरी बात सुन लो, सब सारा सेना बंद, दुकान का बाहर टेबल लगाना गलती है, बाहर टेबल तो लगाना चक सकते हैं, अंदर दुकान का अंदर तवा चक्के से वीडियो भी चल रहा है, कैमरा चल रहा है, फिर कल आप बता देना, नहीं है ना, आप सब बता देना, मैं कल ही कर जाऊंगा।